ਆਪਾਂ ਉਸ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਹੋਣਾ ਹੈਗਾ, ਤਾਂ ਕਰਕੇ ਆਪਾਂ ਇਹੋ ਜਿਹਿਆਂ ਨੂੰ, ਲੀਰਾਂ ਨੂੰ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦੇ।
ਨਹੀਂ, ਦੁਨੀਆਦਾਰੀ ਹੈ ਬਈ, ਅੱਜ ਕੱਲ੍ਹ ਲੋਕਾਂ ਨੂੰ ਝੂਠੇ ਲੋਕ ਹੀ ਪਸੰਦ ਨੇ। ਮਾੜਾ ਜਿਹਾ ਕਿਸੇ ਨੂੰ ਤੁਸੀਂ ਉਹਦੀ ਸੱਚਾਈ ਦੱਸ ਦਿਓ, ਛੱਡ ਜਾਣਗੇ ਤੁਹਾਨੂੰ। ਕਰਕੇ ਦੇਖ ਲਿਓ।
Meku Dhillon ਦੇ ਵਿਆਹ ਦੇ ਵਿੱਚ ਪਏ ਰੌਲੇ ਤੋਂ ਬਾਅਦ ਤੇ ਨਾਲ ਦੀ ਨਾਲ Meku Dhillon ਦੇ ਲਾਈਵ ਆਉਣ ਤੋਂ ਬਾਅਦ Gurjass couple ਦੁਆਰਾ ਲਗਾਤਾਰ ਸਨੈਪਚੈਟ ਦੇ ਉੱਪਰ ਸਟੋਰੀਆਂ ਪਾ ਕੇ ਮੈਕੂ ਬਾਰੇ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ। ਸੋ ਉੱਥੇ ਹੀ ਹੁਣੇ-ਹੁਣੇ ਇੱਕ ਸਟੋਰੀ ਨਿਕਲ ਕੇ ਸਾਹਮਣੇ ਆਈ ਹੈ Gurjass couple ਦੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹਨਾਂ ਨੇ ਸਾਡੀ ਕਾਸਟ ਦਾ ਵੀ ਮਜ਼ਾਕ ਉਡਾਇਆ ਕਿ ਇਹ ਚਮਾਰ ਨੇ। ਇੱਥੇ ਕੋਈ ਕਲਿੱਪ ਤਾਂ ਨਹੀਂ ਐਡ ਕੀਤੀ Gurjass couple ਨੇ ਕਿ ਜਿੱਥੇ ਮੈਕੂ ਨੇ ਕਿਹਾ ਹੋਵੇ ਕਿ ਚਮਾਰ ਨੇ। ਬਾਕੀ ਇਹਨਾਂ ਦੁਆਰਾ ਕਿਹਾ ਜਾ ਰਿਹਾ ਕਿ ਸਾਡੀ ਕਾਸਟ ਦਾ ਮਜ਼ਾਕ ਉਡਾਇਆਗਾ। ਕਲਿੱਪ ਵੀ ਤੁਸੀਂ ਅੱਗੇ ਜ਼ਰੂਰ ਦੇਖਿਓ। ਤੇ ਨਾਲ ਦੀ ਨਾਲ Gurjass couple ਦੁਆਰਾ ਇੰਸਟਾਗ੍ਰਾਮ ਦੇ ਉੱਪਰ ਇੱਕ ਸਟੋਰੀ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਆਹ ਗੱਲ ਤਾਂ ਬਿਲਕੁਲ ਸਹੀ ਆ ਕਿ ਮੈਂ 6 ਮੰਥ ਦੇ ਵਿੱਚ ਜੋ ਜੋ ਦੇਖ ਲਿਆ, ਇਸ ਤੋਂ ਇਹ ਸਿੱਖਣ ਨੂੰ ਮਿਲਿਆ ਕਿ ਕਦੇ ਕਿਸੇ ਤੇ ਯਕੀਨ ਨਾ ਕਰੋ। ਜੋ ਦਿਲ ਦੇ ਕਰੀਬ ਸੀਗਾ, ਉਸੇ ਨੇ ਮੈਨੂੰ ਧੋਖਾ ਦਿੱਤਾ ਗਾ। ਇੱਥੇ ਸਟੋਰੀ ਹੈ ਜਿਹੜੀ ਕਿ ਇਹ Meku Dhillon ਨੂੰ ਲਾ ਕੇ ਪਾਈ ਜਾ ਰਹੀ ਹੈ ਕਿ ਜਦੋਂ Meku Dhillon ਨੂੰ ਸਾਡੀ ਲੋੜ ਸੀਗੀ, ਉਦੋਂ ਤਾਂ ਸਾਨੂੰ ਵੀਰਾ ਵੀਰਾ ਕਹਿੰਦੀ ਰਹੀ ਹੈਗੀ, ਅਸੀਂ ਉਸਦੇ ਹਰ ਇੱਕ ਕੰਮ ਦੇ ਵਿੱਚ ਹੈਲਪ ਕਰਾਉਂਦੇ ਰਹਾਂਗੇ, ਪਰ ਤੇ ਜਦੋਂ Meku Dhillon ਨੂੰ ਸਾਡੇ ਤੋਂ ਲੋੜਾਂ ਮੁੱਕ ਗਈਆਂ ਤਾਂ ਹੁਣ ਸਾਡੀ ਕੋਈ ਪੁੱਛਗਿੱਛ ਨਹੀਂ ਕੀਤੀ, ਸਾਨੂੰ ਇਗਨੋਰ ਕਰਦੀ ਰਹੀ ਵਿਆਹ ਦੇ ਵਿੱਚ। ਬਾਕੀ ਤੁਸੀਂ ਅੱਗੇ ਕਲਿੱਪ ਵੀ ਦੇਖ ਸਕਦੇ ਹੋ। ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਸਾਂਝੇ ਕਰਿਓ ਕਿ Gurjass couple ਸਹੀ ਹੈ ਜਾਂ Meku Dhillon, ਕਿਉਂਕਿ ਲਗਾਤਾਰ Gurjass couple ਦੁਆਰਾ ਹੀ ਸਟੋਰੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਨੇ Meku Dhillon ਨੂੰ ਲਾ ਕੇ।
ਜਾਤ ਬਾਰੇ ਬੋਲਦਾ ਨਾ, ਆਪਾਂ ਤਾਂ ਸਾਰਿਆਂ ਨੂੰ ਪਹਿਲਾਂ ਹੀ ਦੱਸਿਆ ਹੋਇਆ ਸੀਗਾ ਬਾਈ ਵੀ ਅਸੀਂ ਚਮਾਰ ਆਂਗੇ, ਠੀਕ ਆ? ਜਾਂ ਉਹਨੂੰ ਵੀ ਉਹ ਚਮਾਰ ਨੇਗੇ, ਉਹ ਤਾਂ ਹੀ ਆਉਂਦੀ ਸੀ ਬਾਰ-ਬਾਰ, ਫਿਰ ਕਿਉਂ ਆਉਂਦੀ ਸੀ ਚਮਾਰਾਂ ਦੇ?
ਨਾ, ਨਾ ਹੀ
ਚਲੋ ਵਾਹਿਗੁਰੂ ਨੂੰ।
ਐਂਡ ਤੇ ਆ ਕੇ ਚਮਿਆਰ ਯਾਦ ਆ ਜਾਂਦੇ ਆ। ਪਹਿਲਾਂ ਦੇਖਦੇ ਨਹੀਂ ਵੀ ਜਾਤ ਕੀ ਆ, ਉਦੋਂ ਪਹਿਲਾਂ ਵੀ ਤਾਂ ਪਤਾ ਸੀ ਚਮਿਆਰ ਆ। ਹੁਣ।